ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੇ ਵਿੱਚ ਹੈਗੀ ਆ ਪਿੰਡ ਧੂਰੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਛੇ ਪਸ਼ੂ ਦਿਖਾਉਣੇ ਆ, ਚਾਰ ਵਹਿੜਾਂ ਤੇ ਦੋ ਝੋਟੀਆਂ ਚੰਗੀਆਂ ਤਗੜੀਆਂ, ਚੰਗੇ ਕੱਦ ਕਾਠ ਵਾਲੀਆਂ। ਤੇ ਆਪਾਂ ਪਹੁੰਚੇ ਆ ਮੰਨੇ ਵੀਰ ਹੋਣਾ ਕੋਲ, ਤੇ ਬਾਕੀ ਮੰਨਾ ਵੀਰ ਕਿਤੇ ਕੰਮ ਚੱਲ ਗਿਆ ਜ਼ਰੂਰੀ, ਤੇ ਮੌਕੇ ਤੇ ਵੀਰ ਆਪਣਾ ਬਗੀਚਾ ਭਾਜੀ ਹੁਣੀ ਹਾਜ਼ਰ ਆ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹੂੰ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ ਜੀ।
ਹੋਰ ਚੜ੍ਹਦੀ ਕਲਾ?
ਬਸ ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਚਾਹੀਦੀ ਆ।
ਹਾਂਜੀ।
ਕੀ ਹਿਸਾਬ ਕਿਤਾਬ ਮਤਲਬ ਸਾਨੂੰ?
ਹਿਸਾਬ ਕਿਤਾਬ ਵੀਰ ਜੀ ਏਦਾਂ, ਮੰਨਾ ਭਰਾ ਆਪਣਾ ਤੇ ਉਹਨੂੰ ਵੀਰ ਨੂੰ ਕੋਈ ਕੰਮ ਪੈ ਗਿਆ ਜ਼ਰੂਰੀ।
ਹਾਂਜੀ ਹਾਂਜੀ, ਠੀਕ ਜੀ। ਅੱਛਾ ਅੱਛਾ, ਹਾਂਜੀ, ਫੋਨ ਜਾਨ ਨੂੰ ਵੀ ਕੀਤਾ ਸੀ ਵੀ ਤੁਸੀਂ ਉੱਥੇ ਚੱਲ ਜਾਓ, ਤੇ ਮੈਂ ਕਿਤੇ ਚੱਲ ਗਿਆ, ਥੋੜਾ ਜਿਹਾ ਨਾ ਲੇਟ ਹੋ ਗਏ ਹਾਂ, ਤੇ ਉਹਦੇ ਕਰਕੇ ਮੇਰੇ ਹਿਸਾਬ ਨਾਲ ਫਿਰ ਠੀਕ ਕੇ।
ਹਾਂਜੀ, ਤੇ ਮੈਨੂੰ ਕਹਿੰਦਾ ਵੀ ਅੱਛਾ। ਹਾਂ, ਤੁਸੀਂ ਲੇਟ ਹੋ ਗਏ ਤੇ ਉਹਨਾਂ ਨੂੰ ਫਿਰ ਕੰਮ ਕੋਈ ਪੈ ਗਿਆ ਸੀ, ਤੇ ਮੈਨੂੰ ਕਹਿੰਦਾ ਵੀ ਜ਼ਰੂਰੀ ਇੱਥੇ ਆ, ਤੇ ਮੈਂ ਚੱਲ ਕੋਈ ਨਹੀਂ, ਬਾਕੀ ਕੋਈ ਨਹੀਂ, ਬਾਕੀ ਸਾਰਾ ਕੁਝ ਉਹਨੇ ਵੀਰ ਨੇ ਹੀ ਵੀਡੀਓ ਤੇ ਆਪੇ ਉਹਨਾਂ ਮੁੜ ਕੇ ਗੱਲ ਹੋ ਜੂਗੀ ਹਨਾ।
ਠੀਕ ਜੀ, ਠੀਕ ਆ। ਚਲੋ ਠੀਕ ਆ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਫਿਰ ਨਾਮ ਤੇ ਐਡਰੈਸ ਦੱਸ ਦਿਓ ਮਾੜਾ ਜਿਹਾ ਨਾ।
ਹਾਂਜੀ। ਨਾਮ ਭਾਜੀ ਹੈਗਾ ਜੀ ਉਹਦਾ ਵੀਰ ਦਾ ਮੰਨਾ ਵੀਰ ਆ ਧੂਰੀਆਂ ਵਾਲਾ, ਤੇ ਪਿੰਡ ਧੂਰੀਆਂ, ਤਹਿਸੀਲ ਅਜਨਾਲਾ ਜ਼ਿਲ੍ਹਾ, ਤੇ ਫੋਨ ਨੰਬਰ ਉਹਦਾ ਹੈਗਾ ਸਤਾਨਵੇਂ ਅੱਠ ਉੱਨੀ ਛਿਆਲੀ ਜ਼ੀਰੋ ਪਚਾਨਵੇਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ ਫਿਰ?
ਹਾਂਜੀ ਭਾਜੀ।
ਇਹ ਝੋਟੀਆਂ ਤੋਂ ਕਰੀਏ ਕਿ ਵੜਾਂ ਤੋਂ ਕਰੀਏ?
ਆ ਝੋਟੀ ਜਿੱਥੋਂ ਮਰਜ਼ੀ ਕਰ ਲਓ।
ਆਹ ਫਿਰ ਝੋਟੀ ਤੋਂ ਕੁਝ ਦੱਸਿਓ ਹੁਣ ਬਾਈ ਇਹਦੇ ਬਾਰੇ, ਕਿੰਨਵਾਂ ਸੂਆ ਸੂਣਾ ਜੇ ਕੀ?
ਇਹ ਵੀ ਇਹ ਵੀਰ ਜੀ ਦੂਜਾ ਸੂਆ ਸੂਣੀ ਜੇ, ਠੀਕ ਆ, ਹਜੇ ਦਿਨ ਇਹਦੇ ਦਸ ਪੰਦਰਾਂ ਹੈਗੀ ਜੀ ਸੂਣ ਚ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਕੀ ਚੰਗੇ ਕੱਦ ਕਾਠ ਵਾਲੀਆਂ ਵੀਰ ਨੇ ਲਿਆਂਦੀਆਂ ਝੋਟੀਆਂ ਨਾ।
ਹਾਂਜੀ ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ ਦੀ ਆ, ਤੇ ਮੰਨ ਲਓ ਦੁੱਧ ਪਹਿਲੇ ਸੂਏ ਦਾ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਆ ਝੋਟੀ।
ਅੱਛਾ ਜੀ। ਠੀਕ ਠੀਕ ਜੀ, ਠੀਕ ਹੈ ਜੀ।
ਹਾਂਜੀ, ਖੋਲ ਦਿੰਨੇ ਭਾਜੀ।
ਤੇ ਖੋਲੋ ਫਿਰ, ਖੋਲ ਕੇ ਵਿਖਾਈਏ। ਲਓ ਬਾਈ, ਚੰਗੇ ਕੱਦ ਕਾਠ ਵਾਲੀ ਨੀਲੀ ਰਾਵੀ ਆ ਗਈ ਜੇ, ਤੇ ਚੰਗਾ ਮਿਲਕ ਰਿਕਾਰਡ ਵਾਲੀ ਆ। ਪਿਛਲੇ ਸੂਬੇ ਦਾ ਚੌਦਾਂ ਲੀਟਰ ਵੀਰ ਕਹਿੰਦਾ ਕਿ ਦੁੱਧ ਦਿੱਤਾ ਇਹਨੇ। ਬਾਕੀ ਤੁਸੀਂ ਅਜੇ ਟਾਈਮ ਖੜਦੀ ਜੇ।
ਬਾਕੀ ਕੱਦ ਵਜਨ ਵੇਖੋ ਝੋਟੀ ਦਾ ਕਿੰਨਾ ਹੈ।
ਤੇ ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਬਹੁਤ ਸ਼ਾਨਦਾਰ ਝੋਟੀ ਆ। ਤੇ ਆਪਾਂ ਪਹਿਲਾਂ ਵੀ ਮੰਨੇ ਵੀਰ ਦੀ ਵੀਡੀਓ ਬਣਾਈ ਤੇ ਅੱਜ ਫਿਰ ਦੂਜੀ ਲੱਗੇ ਵੀਡੀਓ ਬਣਾਉਣ। ਚੰਗੇ ਪਸ਼ੂ ਹੁੰਦੇ ਆ ਵੀਰ ਕੋਲ ਤੇ ਜਾਇਜ਼ ਮੁੱਲ ਵਿੱਚ ਹੀ ਹੁੰਦੇ ਆ। ਐਨ ਚੰਗੇ ਕੱਦ ਕਾਠ ਵਾਲੀ ਆ ਕਰਮ ਵਾਲੀ।
ਵੀਰ ਨੇ ਮਾੜਾ ਪਸ਼ੂ ਨਹੀਂ ਕਦੀ ਲਿਆ ਭਾਜੀ।
ਠੀਕ ਹੈ, ਠੀਕ ਹੈ। ਨਹੀਂ, ਪਹਿਲੇ ਵੀਡੀਓ ਬਣਾ ਗਏ ਆ ਤੇ ਚੰਗੇ ਸੀ ਸਾਰੇ ਪਸ਼ੂ।
ਮੱਝ ਜਿਹੜੀ ਮੱਝ ਜਿਹੜੀ ਵੀ ਲੈਣੀ ਪਹਿਲਾ ਦੂਜਾ ਸੂਆ ਤੇ ਪੰਦਰਾਂ ਤੋਂ ਪਲੱਸ ਵਾਲੀ ਲੈਣੀ ਵੀਰ ਨੇ, ਕਿਉਂਕਿ ਨਾ ਘਰ ਵੀ ਬੜੇ ਚੰਗੇ ਪਸ਼ੂ ਰੱਖੇ ਆ, ਤੇ ਵੈੜ ਜਿਹੜੀ ਵੀ ਲੈਣੀ ਵੀਹ ਤੋਂ ਪਲੱਸ ਵਾਲੀ ਲੈਣੀ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ, ਦਿਖਾਏ ਸੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਫੋਨ ਤੇ ਵੀਰ ਨਾਲ ਕਰ ਲਿਓ, ਉਹ ਦੱਸ ਦੂਗਾ ਆਪੇ।
ਲਓ ਵੀਰ ਜੀ, ਬਾਈ ਦਾ ਨੰਬਰ ਤੁਹਾਨੂੰ ਦਿੱਤਾ ਵਾ ਤੇ ਬਾਕੀ ਉਹਦੇ ਨਾਲ ਕਰ ਲਿਓ ਤੁਸੀਂ ਕੰਟੈਕਟ।
ਹਾਂਜੀ ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ, ਚੰਗੇ ਕੱਦ ਕਾਠ ਵਾਲੀ ਹੈ ਵੀ।
ਹਾਂਜੀ।
ਦੱਸਿਓ ਵੀਰ ਜੀ ਇਹਦੇ ਬਾਰੇ।
ਇਹਦੇ ਭਾਜੀ ਇਹਨੇ ਵੀ ਮਸਾਂ ਹਫ਼ਤਾ ਹੀ ਲੈਣਾ ਝੋਟੀ ਨੇ।
ਅੱਛਾ ਜੀ।
ਇਹਦਾ ਪਹਿਲੇ ਸੂਏ ਦਾ ਪੰਦਰਾਂ ਪਲੱਸ ਦਾ ਰਿਕਾਰਡ ਜੇ, ਬੇਸ਼ੱਕ ਕੋਈ ਵੀਰ ਲਿਖਾ ਕੇ ਲੈ ਜੇ।
ਠੀਕ ਹੈ ਜੀ। ਇਹ ਝੋਟੀ ਉਧਰ ਦੀ ਜਾਪਦੀ ਲੱਗਦੀ।
ਹਰਿਆਣੇ ਦੀ ਭਾਈ ਝੋਟੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਦੂਜਾ ਸੂਆ ਹੀ ਇਹਨੇ ਸੂਣਾ, ਮੈਂ ਖੋਲ ਕੇ ਵਿਖਾਉਣਾ, ਵੇਖੋ ਝੋਟੀ ਹਿਸਾਬ ਨਾਲ ਵੀ ਪੈਰ ਰੱਖ ਕੇ ਚੜਨ ਵਾਲੀ ਤਾਂ ਆ ਮਗਰੋਂ, ਇੰਨੀ ਬਣੀ ਆ ਝੋਟੀ।
ਸਹੀ ਗੱਲ ਹੈ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੇ, ਐਨ ਜੈਡ ਬਲੈਕ ਆ ਗਈ ਤੇ ਪਿਓਰ ਚਿਹਰਾ ਮੋਹਰਾ ਵਿੱਚ ਆ ਗਈ ਜੇ, ਐ ਨਾਗ ਵਾਂਗੂ ਲਿਸ਼ਕਦੀ ਜੇ। ਤੇ ਲਾਗੇ ਤੁਸੀਂ ਅਡਰ ਕੁਆਲਿਟੀ, ਬਹੁਤ ਤਗੜਾ ਕੱਦ ਕਾਠ ਤੇ ਚੈੱਕ ਕਰ ਸਕਦੇ ਤੁਸੀਂ।
ਵੇਖੋ ਭਾਜੀ ਕੱਦ ਵੇਖੋ ਝੋਟੀ ਦਾ। ਚਰਨਜੀਤ ਭਾਜੀ ਵੇਖੋ ਆ ਮੇਰੇ ਜਿੱਡੀ ਉੱਚੀ ਆ, ਹਿਸਾਬ ਲਾ ਲਓ।
ਹਾਂਜੀ, ਬਿਲਕੁਲ ਸਹੀ ਗੱਲ।
ਹਾਂਜੀ,
ਹਜੇ ਵੀਰ ਜੀ ਹਫਤਾ ਕੁ ਲੈ ਜਾਊਗੀ ਤੇ ਬਾਕੀ ਚੰਗਾ ਚੰਗਾ ਦੁੱਧ ਭਰੀ ਜਾਣਾ ਇਹਨੇ।
ਬੜੇ ਰਿਕਾਰਡ ਵਾਲੀ ਭਾਈ ਝੋਟੀ ਆ। ਹਾਂਜੀ।
ਤੇ ਅਡਰ ਕੁਆਲਿਟੀ ਵੀ ਸੂਲ ਤੱਕ ਲੱਗੀ ਪਈ ਜੇ।
ਥਣ ਭਾਂਡਾ ਬੜਾ ਝੋਟੀ ਦਾ,
ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਗਿਆ ਪਰ ਥੋੜਾ ਜਿਹਾ ਡਰਦੀ ਸਾਡੇ ਕੋਲੋਂ।
ਡਰਨ ਕਰਕੇ ਆ, ਉਦਾਂ ਬੜੀ ਠੰਡੀ ਝੋਟੀ ਆ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਲਓ ਬਾਈ, ਆ ਚੈੱਕ ਕਰ ਸਕਦੇ ਤੁਸੀਂ,
ਵੇਖੋ ਭਾਜੀ, ਆ ਵੇਖੋ ਹਿਸਾਬ ਨਾਲ ਵਲੈਤਨ ਗਾਂ ਹੀ ਆ ਗਏ।
ਚੈੱਕ ਕਰ ਸਕਦੇ ਬਿਲਕੁਲ ਠੰਡੀ। ਹਾਂਜੀ, ਇਹਦਾ ਮੁੱਲ ਫਿਰ ਵੀ ਫੋਨ ਤੇ।
ਹਾਂਜੀ। ਇਹਦਾ ਭਾਜੀ ਹਾਂਜੀ ਵੀਰ ਨੇ ਕਰਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਜਾਓ ਹੁਣ ਤੀਜੇ ਨੰਬਰ ਤੇ ਤੁਹਾਨੂੰ ਵਹਿੜ ਦਿਖਾਈਏ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਸੂਣੀ ਯਾਰ ਕੀ ਵੈੜ।
ਅੱਛਾ ਜੀ,
ਹਾਂਜੀ, ਪਹਿਲੇ ਸੂਏ ਦਾ ਸੋਲਾਂ ਕਿਲੋ ਤੋਂ ਪਲੱਸ ਦਾ ਰਿਕਾਰਡ ਜੀ।
ਅੱਛਾ ਜੀ,
ਦੁੱਧ ਕੋਈ ਵੀਰ ਚੰਗੀ ਸੇਵਾ ਕਰੂ ਵੀਹ ਵੀ ਦੇ ਸਕਦੀ ਜੀ।
ਠੀਕ ਹੈ ਠੀਕ ਹੈ ਜੀ। ਕਿੰਨਾ ਕੁ ਟਾਈਮ ਕੱਢਦੀ ਹੈ ਜੀ?
ਹਾਂਜੀ। ਇਹਦਾ ਅਜੇ ਹਫਤਾ ਪਿਆ ਜੇ।
ਲਓ ਬਾਈ ਜੀ, ਇਹਦਾ ਵੀ ਸੂਣ ਚ ਅਜੇ ਹਫ਼ਤਾ ਪਿਆ ਤੇ ਇਹ ਵੀ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਹਾਂਜੀ, ਇਹ ਵੀ ਤੁਹਾਨੂੰ ਮੈਂ ਖੋਲ ਕੇ ਵਿਖਾ ਦਿੰਦਾ।
ਤੇ ਚੰਗੀ ਸਾਂਭ ਕੀਤੀ ਆ ਕਿਸੇ ਵੀਰ ਨੇ ਜਿਹਦੇ ਕੋਲ ਵੀ ਆਈ ਆ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਇਹ ਵੀ ਚੰਗੇ ਕੱਦ ਚੰਗੇ ਕੱਦ ਕਾਠ ਵਾਲੀ ਆ ਤੇ ਚੰਗਾ ਮਿਲਕ ਰਿਕਾਰਡ ਵਾਲੀ ਆ।
ਵੈੜ ਬੜੀ ਨਸਲ ਦੀ ਭਾਜੀ।
ਇਹ ਵੀ ਦੂਜਾ ਸੂਆ ਸੂਣਾ ਭਾਜੀ?
ਦੂਜਾ ਸੂਆ ਵੀਰ ਜੀ ਸੂਣਾ ਜੇ। ਇਧਰ ਬੂਥੀ ਵੇਖੋ ਵੈੜ ਦੀ।
ਠੀਕ ਹੈ ਜੀ। ਹਾਂਜੀ ਭਾਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਐਨ ਬਿਲਕੁਲ ਪਤਲਾ ਜਿਹਾ ਫੇਸ ਆ।
ਹਾਂਜੀ।
ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਜੇ ਸੂਣ ਤੱਕ ਚੰਗਾ ਹਵਾਨਾ ਨੇ ਭਰ ਲੈਣਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਲਾਗੇ ਤੁਸੀਂ ਚੈੱਕ ਕਰ ਸਕਦੇ ਜੇ। ਇਹਦਾ ਵੀ ਮੁੱਲ ਫਿਰ ਫੋਨ ਤੇ ਠੀਕ ਹੈ।
ਨਹੀਂ, ਇਹਦਾ ਭਾਜੀ ਮੁੱਲ ਪੰਜਾਹ ਜੇ ਤੇ ਪੰਤਾਲੀ ਦੀ ਦੇ ਦਿੰਦੇ ਵੀਰ ਨਹੀਂ ਕਹਿੰਦੇ ਦੇ ਦਾਂਗੇ ਤੇ ਕਰ ਦਈਏ ਹੋਰ ਮਾਨਤਾ।
ਅੱਛਾ ਜੀ, ਪੰਤਾਲੀ ਦੀ ਕਰ ਦਈਏ, ਹਜ਼ਾਰ ਇੱਕ ਹੋਰ ਛੱਡ ਦਈਏ।
ਤੇ ਭਾਜੀ ਹਾਂ ਨਾ ਬਤਾਲੀ ਹਜ਼ਾਰ ਦੀ ਨਹੀਂ ਜੀ, ਇਹ ਚੋਂ ਛੋਟ ਹੀ ਹੋਣੀ ਜੀ।
ਲਓ ਵੀਰ ਜੀ, ਠੀਕ ਹੈ ਜੀ, ਬਤਾਲੀ ਹਜ਼ਾਰ।
ਵੀਹ ਕਿਲੋ ਵਾਲੀ ਬਾਹਰੋਂ ਮਿਲਦੀ ਨਹੀਂ ਇੰਨੇ ਦੀ ਇੱਦਾਂ।
ਨਹੀਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ ਹਾਂਜੀ
ਤੇ ਲਾਗੇ ਤੁਸੀਂ ਫਿਰ ਤੋਂ ਚੈੱਕ ਕਰ ਸਕਦੇ ਜੇ, ਹਵਾਨੇ ਤੇ ਨਾੜਾਂ ਵੀ ਬਹੁਤ ਆ, ਲਾਗੇ ਤੋਂ ਵੇਖੋ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਚੌਥੇ ਨੰਬਰ ਤੇ, ਚੰਗੇ ਕੱਦ ਕਾਠ ਵਾਲੀਆਂ ਵਹਿੜਾਂ ਵੀ।
ਹਾਂਜੀ। ਵੇਖੋ ਭਾਜੀ ਵੈੜ, ਬਾਕੀ ਚਵਾਈ ਇਹਨਾਂ ਦੀ ਹੋਈ ਜੇ ਸਵੇਰੇ ਛੇ ਵਜੇ, ਸਾਢੇ ਛੇ ਵਜੇ ਦੀ।
ਠੀਕ ਹੈ ਜੀ।
ਹਾਂਜੀ, ਕੋਈ ਹੁਣ ਦਾ ਟਾਈਮ ਲਾ ਲੇ ਕਿੰਨਾ ਟਾਈਮ ਆ,
ਇਸ ਟਾਈਮ ਬਾਰਾਂ ਮੇਰੇ ਨਾਲ ਵੱਜ ਗਏ ਜੀ।
ਬਾਰਾਂ ਵੱਜ ਗਏ ਆ। ਇਹਦੇ ਥੱਲੇ ਵੀ ਭਾਜੀ ਦੁੱਧ ਵੈੜ ਦੇ ਮੇਰੇ ਹਿਸਾਬ ਨਾਲ ਵੀਹ ਕਿਲੋ ਦੇ ਆਸ-ਪਾਸ ਹੋਊਗਾ, ਅਠਾਰਾਂ ਕਿਲੋ ਤੋਂ ਪਲੱਸ ਹੀ ਜੇ ਵੀਰ ਕੋਈ ਤਿੰਨ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜੇ।
ਠੀਕ ਹੈ ਜਿਹੜਾ।
ਤੇ ਪਹਿਲਾ ਸੂਆ ਜੇ ਵੈੜ, ਤਾਂ ਮੈਂ ਖੋਲ ਕੇ ਵਿਖਾ ਦਿੰਦਾ।
ਲਓ ਬਾਈ ਜੀ, ਬਿਲਕੁਲ ਠੀਕ ਹੈ ਜੀ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗਾ ਹੀ ਮਿਲਕ ਰਿਕਾਰਡ ਪਹਿਲੇ ਸੂਏ ਇਹਦਾ।
ਹਾਂਜੀ ਹਾਂਜੀ।
ਇਹ ਵੀ ਤੁਹਾਨੂੰ ਅੱਜ ਹੁਣ ਖੋਲ ਕੇ ਵਿਖਾਉਂਦੇ ਆ।
ਐਨ ਤੋਰ ਦਈਏ,
ਜਨ ਐਨ ਮਰਜ਼ੀ ਤੋਰ ਲਓ, ਕੋਈ ਨਹੀਂ, ਐਨ ਤੋਰ ਲਓ।
ਚਲੋ ਐਨ ਤੋਰ ਦੇ, ਐਨ ਤੋਰ ਦਿੰਦੇ, ਕੋਈ ਨਹੀਂ। ਵੇਖੋ ਭਾਜੀ ਵੈੜ ਕਿੱਡੀ ਵੱਡੀ ਆ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਇਹ ਵੀ ਤੁਸੀਂ ਚੈੱਕ ਕਰ ਸਕਦੇ ਜੇ, ਚੰਗੀ ਇਹ ਵੀ ਫਾਰਮ ਵਾਲੀ ਆ ਬੈੜ।
ਹਾਂਜੀ।
ਤੇ ਜੇ ਕੋਈ ਵੀਰ ਸਾਂਭ ਲਾ ਲਾ ਲੈ ਜਾਊਗਾ ਤੇ ਵੀਹ ਤੋਂ ਪਲੱਸ ਹੀ ਦੁੱਧ ਚਵਾਈ ਜਾਣਾ ਇਹਨੇ।
ਭਾਜੀ ਦੁੱਧ ਮੰਨ ਲਓ ਚੌਵੀ ਪੰਜੀ ਕਿਲੋ ਦਊ ਵੱਛੀ, ਇਹ ਕੋਈ ਚੋਈ ਦਾ ਹਿਸਾਬ ਲਾ ਲੈ, ਕਿਉਂਕਿ ਚੋਈ ਆ ਬਣਦੀ ਬੜੀ ਸ਼ਾਮਾਂ ਨੂੰ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ
ਤੇ ਸਵੇਰੇ ਛੇ ਵਜੇ ਦੀ ਚਵਾਈ ਹੋਈ ਜੇ ਤੇ ਇਸ ਟਾਈਮ ਹੁਣ ਬਾਰਾਂ ਵਜੇ ਜੇ ਵੀਰ ਜੀ, ਤੇ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਤੁਸੀਂ ਵੀ।
ਹਾਂਜੀ।
ਬਾਕੀ ਚੰਗੇ ਕੱਦ ਕਾਠ ਵਾਲੀ ਆ। ਤੇ ਇਹਦੇ ਪਿੱਛੇ ਜਵਾਕ ਕੀ ਜੇ ਭਾਜੀ?
ਇਹਦੇ ਮਗਰ ਮੇਰੇ ਹਿਸਾਬ ਨਾਲ ਪਤਾ ਨਹੀਂ ਵੇਖਣਾ ਪੈਣਾ ਭਾਜੀ ਵੱਛੀ ਕਿ ਵੱਛਾ, ਇਹਦੇ ਬਾਰੇ ਨਹੀਂ ਮੈਂ ਵੀਰ ਨੂੰ ਪੁੱਛਿਆ।
ਅੱਛਾ ਜੀ,
ਹਾਂਜੀ।
ਵੱਛੀ। ਹਾਂਜੀ, ਹਾਂ, ਅੰਕਲ ਕਹਿੰਦੇ ਵੱਛਾ ਹੈ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਵੀਰ ਜੀ ਇਹਦੇ ਪਿੱਛੇ ਤੇ ਬਿਲਕੁਲ ਬਾਕੀ ਤਾਜੀ ਸੂਈ ਆ।
ਹਾਂਜੀ ਹਾਂਜੀ।
ਤੇ ਅਜੇ ਜਿਹੜਾ ਵੀਹ ਵੀਹ ਤੋਂ ਮਤਲਬ ਅਠਾਰਾਂ ਦੀ ਗਰੰਟੀ ਦਿੰਦੇ ਆ ਵੀਰ ਹੋਣੀ, ਵੀਹ ਦੇ ਲਾਗੇ ਬੰਨੇ ਹੈਗਾ ਵਾ ਤੇ ਬਾਕੀ ਕਹਿੰਦੇ ਕਿ ਅਠਾਰਾਂ ਸਾਡੇ ਕੋਲੋਂ ਭਾਵੇਂ ਤਿੰਨ ਟਾਈਮ ਤੇ ਭਾਵੇਂ ਚਾਰ ਟਾਈਮ ਤੁਸੀਂ ਚੋ ਕੇ ਲੈ ਜਾਓ।
ਆ ਥੋੜੇ ਦਿਨ ਹੀ ਹੋਏ ਬਿਲਕੁਲ ਸੂਈ ਨੂੰ। ਹਾਂਜੀ ਹਾਂਜੀ।
ਤੇ ਆ ਜਾਓ ਹੁਣ
ਆਹ ਵੇਖੋ ਭਾਜੀ ਵੈੜ।
ਪੰਜਵੇਂ ਨੰਬਰ ਤੇ ਆ ਜਾਓ ਬਾਈ, ਇਹ ਵੀ ਚੰਗੇ ਕੱਦ ਕਾਠ ਵਾਲੀ ਆ। ਹੈਂ, ਇਹਦਾ ਮੁੱਲ ਭਾਜੀ?
ਹਾਂਜੀ, ਇਹਦਾ ਮੁੱਲ ਭਾਜੀ ਮੰਗਣ ਨੂੰ ਭਾਵੇਂ ਪਝੱਤਰ ਮੰਗੀਏ, ਅੱਸੀ ਮੰਗੀਏ, ਸੱਤਰ ਦੀ ਦੇ ਦਈਏ।
ਅੱਛਾ ਜੀ, ਛੱਡ ਦਈਏ ਚੋਂ ਵੀ ਥੋੜਾ ਬਹੁਤਾ ਕਰ ਦਈਏ ਮਾਨਤਾ, ਹਜ਼ਾਰ ਛੱਡ ਦਈਏ ਚੋਂ ਵੀ।
ਦੱਸੋ ਤੁਸੀਂ ਭਾਜੀ। ਨਹੀਂ ਭਾਜੀ, ਹਾਂ ਨਾ ਪੈਂਹਠ ਹਜ਼ਾਰ ਦੀ ਨਹੀਂ।
ਲਓ ਬਾਈ ਜੀ, ਪੈਂਹਠ ਹਜ਼ਾਰ ਦੀ ਚੰਗੇ ਕੱਦ ਕਾਠ ਵਾਲੀ ਤੇ ਚੰਗਾ ਹੀ ਮਿਲਕ ਰਿਕਾਰਡ ਇਹਦੇ ਥੱਲੇ।
ਹਾਂਜੀ ਹਾਂਜੀ
ਬਾਕੀ ਬਿਲਕੁਲ ਜਾਇਜ਼ ਮੁੱਲ ਇਹਦਾ ਵੀ ਕੀਤਾ ਵਾ ਤੇ ਝੋਟੀਆਂ ਦਾ ਵੀ ਬਿਲਕੁਲ ਜਾਇਜ਼ ਮੁੱਲ ਹੀ ਕਰਨਾ ਵੀਰ ਨੇ, ਜੋ ਕਰੂਗਾ ਵੀਰ ਆਪੇ ਮੰਨਾ ਵੀਰ ਹੀ।
ਹਾਂਜੀ, ਬਿਲਕੁਲ ਮੁੱਲ ਜਾਇਜ਼ ਹੀ ਹੋਊਗਾ। ਬਾਕੀ ਪਸ਼ੂ ਦੇ ਹਿਸਾਬ ਨਾਲ ਭਾਜੀ ਮੁੱਲ ਹੋਣਾ।
ਬਿਲਕੁਲ ਸਹੀ ਗੱਲ ਹੈ ਜੀ।
ਸਹੀ ਆ ਕਿ ਨਹੀਂ?
ਹਾਂਜੀ ਹਾਂਜੀ।
ਬਾਕੀ ਪਸ਼ੂ ਵੇਖ ਲਓ ਕਿੱਡੇ ਕਿੱਡੇ ਆ।
ਨਹੀਂ, ਚੰਗੇ ਕੱਦ ਕਾਠ ਵਾਲੀਆਂ ਝੋਟੀਆਂ ਵੀ।
ਹਾਂਜੀ,
ਤੇ ਦੱਸਿਓ ਵੀਰ ਜੀ ਉਹਦੇ ਬਾਰੇ। ਹੈ।
ਇਹ ਵੀ ਭਾਜੀ ਵੈੜ ਸੂਈ ਜੇ।
ਅੱਛਾ ਜੀ,
ਇਹਦੇ ਥੱਲੇ ਹੁਣ ਜਿਹੜਾ ਮੌਕੇ ਤੇ ਦੁੱਧ ਹੋਊਗਾ ਬਾਈ ਤੇਈ ਕਿਲੋ ਹੋਊਗਾ।
ਠੀਕ ਹੈ ਜੀ।
ਪੰਜ ਛੇ ਦਿਨ ਹੋਏ ਸੂਈ ਨੂੰ।
ਪੰਜਾਂ ਤੋਂ ਛੇ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਦੁੱਧ ਦੇ ਤੀਹ ਕਿਲੋ ਦੀ ਗਾਰੰਟੀ ਹੋਊਗੀ, ਤੀਹ ਤੋਂ ਪਲੱਸ ਜਾਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਹੁਣ ਜਿਹੜਾ ਲੀਟਰ ਆ ਤੇਈ ਹੋਊਗਾ, ਆਪਾਂ ਬਾਈ ਦੱਸਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਠੀਕ ਹੈ ਨਾ? ਇਹ ਵੀ ਤੁਹਾਨੂੰ ਮੈਂ ਖੋਲ ਕੇ ਵਿਖਾਉਣਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਚੰਗੇ ਕੱਦ ਕਾਠ ਵਾਲੀਆਂ ਵਾ।
ਐਨ ਤੋਰਦਾ ਤੁਸੀਂ ਖੁੱਲੀ ਜਗ੍ਹਾ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਐਂ ਬਰੀਕੀਆਂ ਹੀ ਬਹੁਤ ਜ਼ਿਆਦਾ ਵੈੜ ਦੇ ਵਿੱਚ ਤੇ ਚੰਗੇ ਕੱਦ ਕਾਠ ਦੇ ਮਾਲਕਣ ਆ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਬਾਕੀ ਚਵਾਈ ਸਾਰੀਆਂ ਦੀ ਸੇਮ ਟਾਈਮ ਤੇ ਹੀ ਹੋਈ ਜੇ, ਦੱਸਿਆ ਤੁਹਾਨੂੰ ਛੇ ਵਜੇ ਦੀ। ਤੇ ਹਵਾਨੇ ਦੇ ਨਾੜਾਂ ਵੀ ਬਹੁਤ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਐਨ ਪੰਡਾਂ ਹੀ ਪਾਈਆਂ ਕਰਮਾਂ ਵਾਲੀ ਨੇ ਥੱਲੇ। ਥਣਾਂ ਦਾ ਸਾਈਜ਼ ਤੇ ਗੈਪ ਲਾਗੇ ਤੋਂ ਚੈੱਕ ਕਰਾ ਦਿਓ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਬਹੁਤ ਚੰਗਾ, ਗਿੱਠ ਗਿੱਠ ਤੇ ਥਣ ਲੱਗਾ ਤੇ ਨਾੜਾਂ ਵੀ ਤੁਸੀਂ ਚੈੱਕ ਕਰ ਸਕਦੇ ਤੇ ਕੱਦ ਵੀ ਬਹੁਤ ਤਗੜਾ ਜੇ।
ਵੈੜ ਦਾ ਕੱਦ ਵਜਨ ਭਾਜੀ ਵੇਖੋ।
ਤੇ ਇਹਦਾ ਵੀ ਮੁੱਲ ਭਾਜੀ ਫਿਰ?
ਹਾਂਜੀ, ਇਹਦਾ ਭਾਜੀ ਫੋਨ ਤੇ ਵੀਰ ਨਾ ਹੋ।
ਇਹਦਾ ਵੀ ਫੋਨ ਤੇ।
ਹਾਂਜੀ
ਠੀਕ ਹੈ ਜੀ। ਲਓ ਬਾਈ ਜੀ, ਕਰ ਲਓ ਵੀਰ ਦਾ ਮੰਨੇ ਵੀਰ ਨਾਲ ਤੁਸੀਂ ਕੰਟੈਕਟ। ਤੇ ਦੋਵਾਂ ਵੈੜਾਂ ਦੇ ਮੁੱਲ ਦੱਸੇ ਸੀ ਵੀਰ ਨੂੰ ਤੇ ਉਹ ਤੁਹਾਡੇ ਦੱਸਦੇ ਆ।
ਹਾਂਜੀ। ਆ ਵੀ ਭਾਜੀ ਵੈੜ ਦੂਜਾ ਸੂਆ ਸੂਈ ਜੇ।
ਅੱਛਾ ਜੀ,
ਇਹਦੇ ਥੱਲੇ ਦੁੱਧ ਹਫਤੇ ਦੀ ਸੂਈ, ਬੱਚਾ ਇਹਦਾ ਮਰ ਗਿਆ ਜੀ।
ਠੀਕ ਹੈ ਜੀ,
ਤੇ ਦੁੱਧ ਇਹਦੇ ਥੱਲੇ ਵੀਹ ਹੋਊ, ਅਠਾਰਾਂ ਕਿਲੋ ਦੀ ਮੰਨ ਲਓ ਗਾਰੰਟੀ ਆਪਣੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ,
ਠੀਕ ਹੈ ਭਾਜੀ। ਤੇ ਦੁੱਧ ਇਹ ਵੀ ਚੌਵੀ ਪੰਜੀ ਕਿਲੋ ਕਰੂਗੀ। ਹਜੇ ਮੈਲਾ ਮਾਰਨਾ, ਇਹ ਆਪਣੀ ਗਾਰੰਟੀ ਆ।
ਠੀਕ ਹੈ, ਠੀਕ ਹੈ,
ਇਹ ਨਹੀਂ ਹੋਊਗਾ ਵੀ ਇਹ ਕੋਈ ਮਹੀਨੇ ਦੀ ਸੂਈ ਆ ਜਾਂ ਡੇਢ ਦੀ ਸੂਈ ਆ।
ਠੀਕ ਹੈ ਵੀਰ ਜੀ।
ਠੀਕ ਆ, ਖੋਲ ਦੇਣੇ ਭਾਜੀ।
ਖੋਲੋ ਫਿਰ ਇਹਨੂੰ ਖੋਲ ਕੇ ਵਿਖਾਈਏ। ਲਓ ਬਾਈ ਜੀ, ਵੈੜਾਂ ਸਾਰੀਆਂ ਚੰਗੇ ਕੱਦ ਕਾਠ ਵਾਲੀਆਂ ਵਾ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵੀਰ ਮੰਨੇ ਕੋਲ। ਤੇ ਪਹਿਲਾਂ ਵੀਡੀਓ ਬਣਾਈ ਤੇ ਵੀਰ ਕੋਲ ਸਾਰੇ ਪਸ਼ੂ ਚੰਗੇ ਸੀ।
ਪਸ਼ੂ ਤੁਹਾਨੂੰ ਮੈਂ ਦੱਸਿਆ ਵੀ ਮੰਨ ਲਓ ਵੀਰ ਪਸ਼ੂ ਨਹੀਂ ਮਾੜਾ ਲੈਣਾ ਉਹਨੇ, ਪਸ਼ੂ ਉਹਨੇ ਚੰਗਾ ਹੀ ਲੈਣਾ ਹੈ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ। ਠੀਕ ਹੈ ਜੀ। ਹਾਂਜੀ ਬਾਈ ਜੀ, ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਇਹਦਾ ਤੁਹਾਨੂੰ ਦਿਖਾਉਂਦੇ ਆ। ਲਓ ਬਾਈ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਤੇ ਗੈਪ। ਬਾਕੀ ਹਵਾਨੇ ਤੇ ਤੁਸੀਂ ਨਾੜਾਂ ਵੀ ਚੈੱਕ ਕਰ ਸਕਦੇ ਜੇ ਤੇ ਚੰਗੇ ਕੱਦ ਕਾਠ ਵਾਲੀ ਹੈ ਇਹ ਵੀ।
ਹਾਂਜੀ ਬਾਈ ਜੀ, ਆ ਜਾਓ ਲਾਗੇ ਤੋਂ ਤੁਹਾਨੂੰ ਫਿਰ ਤੋਂ ਅਸੀਂ ਅਡਰ ਕੁਆਲਿਟੀ ਚੈੱਕ ਕਰਾਉਂਦੇ ਆ। ਬਹੁਤ ਸ਼ਾਨਦਾਰ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ ਤੇ ਚੰਗੇ ਕੱਦ ਕਾਠ ਵਾਲੀ ਆ ਵੀ ਵੈੜ। ਹਾਂਜੀ ਬਾਈ ਜੀ, ਲਾਗੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਫੇਰ ਤੋਂ ਚੈੱਕ ਕਰ ਸਕਦੇ ਜੇ। ਬਿਲਕੁਲ ਵੀਰ ਕੋ ਪਸ਼ੂ ਸਾਰੇ ਗਰੰਟੀ ਵਾਲੇ ਹੁੰਦੇ ਆ ਤੇ ਚੰਗੇ ਮਿਲਕ ਰਿਕਾਰਡ ਵਾਲੇ ਹੁੰਦੇ ਜੇ। ਇਹਦਾ ਮੁੱਲ ਫਿਰ ਬਗੀਚੇ ਭਾਜੀ?
ਇਹਦਾ ਭਾਜੀ ਵੀਰ ਹੀ ਕਰੇਗਾ ਫੋਨ ਤੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ। ਹਾਂਜੀ ਬਾਈ ਜੀ, ਆਹ ਵਾਲੇ ਜਵਾਕ ਜੇ ਆਹ ਦੋਵਾਂ ਵਹਿੜਾਂ ਦੇ, ਤੇ ਇੱਕ ਦਾ ਤੇ ਵੀਰ ਕਹਿੰਦਾ ਸੀ ਕਿ ਮਰ ਗਿਆ ਜਵਾਕ।
ਹਾਂਜੀ, ਆ ਵੱਛੀ। ਹਾਂ ਹਾਂਜੀ, ਮੈਂ ਦੱਸ। ਹਾਂਜੀ, ਆ ਵੱਛਾ ਭਾਜੀ, ਉਹ ਜਿਹੜੇ ਤੇਈ ਚੌਵੀ ਕਿਲੋ ਦੁੱਧ ਉਹਦਾ ਵੱਛਾ ਜੀ ਆ।
ਠੀਕ ਹੈ ਜੀ।
ਆਹ ਵੱਛੀ ਜੇ ਜਿਹਦੇ ਥੱਲੇ ਵੀਹ ਕਿਲੋ ਦੁੱਧ ਹੈ ਪਹਿਲਣ ਦੇ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਬਿਲਕੁਲ ਤਾਜ਼ੇ।
ਬਿਲਕੁਲ ਤਾਜ਼ੇ ਆ ਜੀ ਜਵਾਕ ਜੇ ਸਾਰੇ ਵੀਰ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਰ ਜੀ, ਉਹ ਕਿਉਂਕਿ ਜਿਹੜੇ ਦੂਜੇ ਵੀਰ ਭਰਾਵਾਂ ਨੇ ਪਸ਼ੂ ਖਰੀਦਣੇ ਹੁੰਦੇ ਆ, ਉਹਨਾਂ ਲਈ ਆਸਾਨ ਹੋ ਜਾ ਕਰੇ।